ਨਾ ਗਾਹਾਂ ਚੱਲੋ। ਇੱਕ ਮਿੰਟ ਤੇ ਆ ਗੱਲ ਸੁਣ ਲੈ, ਦੂਆ ਜਿਹਨੇ ਜਾਣਾ ਹੋਇਆ ਬਾਗ ਜੋ ਬਾਬੇ। ਬੱਲੋਂ ਪਿੰਡ ਦਾ ਮੁੰਡਾ, ਨਾਂ ਨਹੀਂ ਮੈਂ ਜਾਣਦਾ, ਮੈਂ ਤਾਂ ਵੈਸੇ ਉਹਨੂੰ ਚੱਕ ਕੇ ਲੈ ਕੇ ਗਿਆ ਸੀ, ਐਂਬੂਲੈਂਸ 'ਚ ਸੀ ਮੈਂ ਬਈ, ਮੇਰੇ ਹੱਥਾਂ 'ਚ ਮਰਿਆ ਉਹ। ਉਹਦੀ ਮਾਂ ਦਾ ਫੋਨ ਆਇਆ ਦੂਜੇ ਮੁੰਡੇ ਕੋਲੇ, ਕਹਿੰਦੀ ਮੇਰਾ ਮੁੰਡਾ ਫੋਨ ਕਿਉਂ ਨਹੀਂ ਚੱਕਦਾ? ਉਹ ਕਹਿੰਦਾ ਉਹਨੇ ਗੱਲ ਨਹੀਂ ਦੱਸੀ ਦੂਜੇ ਜਿਹੜੇ ਨਾਲ ਲੈਣੇ। ਇਸ ਤੋਂ ਬਾਅਦ ਉਹਦੇ ਚਾਚੇ ਨੇ ਫੋਨ ਲਾਇਆ, ਉਦੋਂ ਪਤਾ ਨਹੀਂ ਸੀ ਅਜੇ ਵੀ ਮਰੂਗਾ ਇਹ, ਤੇ ਉਹਨੂੰ ਫੋਨ ਲਾਇਆ, ਉਹਨੇ ਗੱਲਬਾਤ ਕਰੀ ਵੀ ਇੱਥੇ ਆ ਜਾਓ ਤੁਸੀਂ, ਇੱਥੇ ਆ ਜਾਓ, ਇੱਥੇ ਆ ਜਾਓ। ਮੇਰਾ ਕੋਈ ਲਿੰਕ ਨਹੀਂ ਸੀ ਬਾਈ, ਮੇਰਾ ਪਿੰਡ ਗਿਆਨਾ ਹੈ। ਉਹ ਬੱਲੋਂ ਦਾ ਰੋਣ ਮੇਰਾ ਨਿਕਲਿਆ ਆ। ਉਹਦੀ ਮਾਂ ਦਾ ਕੀ ਕਸੂਰ ਆ ਯਾਰ? ਕਸੂਰ ਆਪਣਾ ਵੀ ਨਹੀਂ ਕੋਈ, ਆਪਣਾ ਵੀ ਨਹੀਂ ਕੋਈ। ਆਪਾਂ ਕੋਈ ਖਜ਼ਾਨੇ ਦੀ ਚਾਬੀ ਥੋੜੀ ਮੰਗਦੇ ਆ ਮੋਦੀ ਤੋਂ, ਹੱਕ ਹੀ ਮੰਗਦੇ ਆ। ਗੱਲ ਕਰ, ਗੱਲ ਇੱਥੇ ਮੁੱਕਦੀ ਆ ਬਾਬੇ। ਜਿਹੜੇ ਲੀਡਰਾਂ ਨੇ ਇੱਕੀ ਤਰੀਕ ਦਾ ਨਾਂ ਲਿਆ ਸੀ ਨਾ, ਹੁਣ ਉਹ ਕਹਿੰਦੇ ਆ ਵੀ ਅਸੀਂ ਤਾਂ ਵਾਪਸ ਲੈ ਲਏ। ਇਹ ਜਿਹੜਾ ਨੁਕਸਾਨ ਹੋਇਆ ਉਹ ਇਹ ਤੋਂ ਭੱਜਣਗੇ, ਭੱਜਣਗੇ ਨਾ। ਚੱਲ ਨੈਟ ਨਹੀਂ ਚੱਲਦਾ ਸੀ ਇੱਥੇ ਯਾਰ, ਨਹੀਂ ਪਤਾ ਲੱਗਿਆ। ਹੁਣ ਆਪਾਂ ਇਹ- ਉਹਨਾਂ ਨੂੰ ਵੀ ਨਹੀਂ ਮਾੜਾ ਕਹਿੰਦੇ, ਉਹਨਾਂ ਨੇ ਕਹਿ ਤਾ ਹੋਊ ਵੀ ਨਹੀਂ ਜਾਣਾ, ਨਹੀਂ ਜਾਣਾ, ਪਰ ਜਿੰਨਾ ਨੁਕਸਾਨ ਹੋ ਗਿਆ, ਬਹੁਤ ਪੁੱਤ ਮਰ ਗਏ, ਬਹੁਤ ਚੱਕੇ ਗਏ। ਆਹ ਹੁੱਲੜ ਵਾਲਿਆਂ ਨੂੰ ਬੇਨਤੀ ਹੈ ਬਾਬੇ, ਆ ਜਾਓ ਘਰੇ, ਮਾਂ ਡਿੱਕੀ ਜਾਂਦੀ ਹੈ ਸਾਰਿਆਂ ਦੀ, ਠੀਕ ਹੈ ਨਾ? ਕੋਈ ਆਏ ਵੀ ਨਹੀਂ ਚੱਕਰ ਵੀ ਆਪਾਂ ਡਰਦੇ ਆਂ। ਹੈਲੋ ਹੈਲੋ, ਡਰਨ ਡਰਨ ਵਾਲਾ ਕੋਈ ਕੰਮ ਨਹੀਂ ਬਈ। ਮੈਂ ਮੂਹਰੇ ਚੱਲਦਾ ਯਾਰ, ਮੈਂ ਗੋਲੀ ਖਾਊਂਗਾ ਪਰ ਜਿੱਤ ਜਾਂਗੇ ਫਿਰ। ਮੈਂ ਬਾਬੇ, ਬਾਬਾ ਜੀ ਇੱਕ ਮਿੰਟ। ਹਾਂ, ਮੈਂ ਮੈਂ ਨੌਕਰੀ ਤਾਂ ਹੀ ਗਿਆ ਬਈ। ਹੋਰਾਂ ਹੀ ਬਾਬੇ।
ਕਿਸਾਨ ਦਾ ਚਾਹੇ ਹੋਇਆ ਨਾ ਬੜਾ।